ਅੱਜ 7 ਪੋਹ ਦਾ ਦਿਹਾੜਾ ਹੈ। 6 ਪੋਹ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਨਾਲ ਉਹਨਾਂ ਸਿੰਘਾਂ ਨੇ, ਉਹਨਾਂ ਜਿਨ੍ਹਾਂ ਨੇ ਕਿ ਝੂਠੀਆਂ ਕਸਮਾਂ ਖਾਧੀਆਂ ਹਿੰਦੂਆਂ ਨੇ ਤੇ ਕੁਰਾਨ ਦੀਆਂ ਕਸਮਾਂ ਖਾਧੀਆਂ ਇਸਲਾਮ ਵਾਲਿਆਂ ਨੇ, ਉਹਨਾਂ ਦੇ ਕਰਕੇ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਪਿੱਛੋਂ ਵੈਰੀ ਨੇ ਇਹ ਕਸਮਾਂ ਨੂੰ ਛਿੱਕੇ ਤੇ ਟੰਗ ਕੇ ਤੇ ਫਿਰ ਹੱਲਾ ਬੋਲ ਦਿੱਤਾ। ਤੇ ਉਹ ਹੱਲੇ ਦੇ ਵਿੱਚ ਭਾਈ ਉਦੇ ਸਿੰਘ 50 ਸਿੰਘਾਂ ਨੂੰ ਨਾਲ ਲੈ ਕੇ ਉੱਥੇ ਸਥਾਨ ਤੇ ਲੜੇ ਤੇ ਬਾਬਾ ਅਜੀਤ ਸਿੰਘ ਵੀ ਉੱਥੇ ਸਥਾਨ ਤੇ ਲੜੇ ਤੇ ਟਿੱਬੀ ਸਾਹਿਬ ਦੇ ਉੱਤੇ ਭਾਈ ਉਦੇ ਸਿੰਘ ਦਾ ਇਹ ਸ਼ਹੀਦੀ ਪਾ ਗਏ। ਉਸ ਤੋਂ ਉਪਰੰਤ ਸਰਸਾ ਨਦੀ ਦੇ ਕਿਨਾਰੇ ਤੇ ਆਏ। ਸਰਸਾ ਨਦੀ ਤੇ ਚੜ੍ਹੀ ਹੋਈ ਸੀ ਇੱਕ ਕਹਿਰ ਦੀ ਠੰਡ, ਇੱਕ ਮੀਂਹ ਵੀ ਦੱਸਦਾ ਇਤਿਹਾਸ ਪੈਂਦਾ ਸੀ। ਤੇ ਕੁਝ ਸਿੰਘ ਹਨ ਜਿਹੜੇ ਪਾਰ ਹੋਏ ਤੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਨੂੰ ਸਮਝਿਆ, ਆਸਾ ਦੀ ਵਾਰ ਦਾ ਕੀਰਤਨ ਕੀਤਾ। ਤੇ ਉਹ ਆਸਾ ਦੀ ਵਾਰ ਦਾ ਕੀਰਤਨ ਇਸ ਕਰਕੇ ਕੀਤਾ ਕਿ ਗੁਰੂ ਕੇ ਪਿਆਰਿਆ, ਇਹ ਜੰਗਾਂ ਯੁੱਧਾਂ ਦੇ ਵਿੱਚ ਵੀ ਤੂੰ ਯਾਦ ਰੱਖੀਂ, ਤੈਂ ਗੁਰਬਾਣੀ ਨਹੀਂ ਛੱਡਣੀ, ਕਿਉਂਕਿ ਗੁਰਬਾਣੀ ਹੈ ਜਿਹੜੀ ਇਹ ਤੇਰੇ ਜੀਵਨ ਦਾ ਇੱਕ ਸਹਾਰਾ ਹੈ, ਇੱਕ ਆਸਰਾ ਹੈ। ਤੇ ਅਸੀਂ ਉਹ ਵੀ ਗੁਰਬਾਣੀ ਛੱਡੀ ਬੈਠੇ ਹਾਂ, ਸਾਡੇ ਕੋਲ ਕਈ ਤਰ੍ਹਾਂ ਦੀਆਂ ਸਹੂਲਤਾਂ ਨੇ, ਸਤਿਗੁਰਾਂ ਨੇ ਉਹ ਵੀ ਹੈ ਜਿਹੜੀ ਇਸ ਸਮੇਂ ਆਸਾ ਦੀ ਵਾਰ ਦਾ ਕੀਰਤਨ ਕਰਕੇ ਉਪਰੰਤ ਇਹ ਪਿੱਛੋਂ ਵੈਰੀ ਹੱਲਾ ਬੋਲ ਰਿਹਾ ਹੈ ਤੇ ਅੱਗੇ ਕੁਝ ਸਿੰਘ ਹਨ ਜਿਹੜੇ ਪਾਰ ਹੋ ਗਏ ਤੇ ਸਤਿਗੁਰਾਂ ਦੇ ਬੜੇ ਮਹਾਨ ਸਿੱਖ ਹਨ ਜਿਹੜੇ ਉਹ ਵੀ ਸਰਸਾ ਦੇ ਹਵਾਲੇ ਹੋਏ। ਨੌ ਮਣ ਕੱਚੇ ਦਾ ਵਿੱਦਿਆ ਸਾਗਰ ਜਿਹੜਾ ਗ੍ਰੰਥ ਸੀ, ਇਹ ਵੀ ਹੈ ਜਿਹੜਾ ਇਹ ਵੀ ਸਰਸਾ ਦੇ ਹਵਾਲੇ ਹੋ ਗਿਆ। ਅੱਗੇ ਜਿਹੜਾ ਪਰਿਵਾਰ ਹੈ, ਇਤਿਹਾਸ ਦੱਸਦਾ ਹੈ ਵੀ 7 ਪੋਹ ਨੂੰ ਇਹ ਫਿਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹ ਕੰਮੋ ਮਾਸ਼ਕੀ ਦੇ ਇਹ ਝੁੰਗੀ ਦੇ ਵਿੱਚ ਜਾ ਕੇ ਅੱਗੇ ਰਾਤ ਕੱਟੀ ਹੈ। ਤੇ ਦੂਜਾ ਜਿਹੜਾ ਹਿੱਸਾ ਹੈ ਭਾਈ ਮਨੀ ਸਿੰਘ ਦੇ ਨਾਲ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਤੇ ਭਾਈ ਜਵਾਹਰ ਸਿੰਘ ਜੀ ਤੇ ਭਾਈ ਧੰਨਾ ਸਿੰਘ ਜੀ, ਇਹ ਫਿਰ ਇੱਧਰ ਹਰਿਦੁਆਰ ਦੀ ਹੁੰਦੇ ਹੋਏ ਦਿੱਲੀ ਪਹੁੰਚੇ ਨੇ। ਤੇ ਤੀਜਾ ਜਿਹੜਾ ਹਿੱਸਾ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਨਾਲ ਉਹਨਾਂ ਦੇ ਸਾਹਿਬਜ਼ਾਦੇ ਤੇ ਸਿੰਘ, ਇਹ ਫਿਰ ਅੱਗੇ ਦੇਖੋ ਰੋਪੜ ਵੀ ਅੱਗੇ ਝੜਪ ਹੁੰਦੀ ਹੈ ਅੱਜ ਦੇ ਦਿਨ। ਤੇ ਅੱਗੇ 7 ਪੋਹ ਨੂੰ ਉਹ ਜਿੱਥੇ ਕਿ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਦਾ ਮੁਕਾਬਲਾ ਕੀਤਾ ਸੀ ਤੇ ਉਹ ਫਿਰ ਵੱਡੇ ਜ਼ਖਮੀ ਹੋਏ ਤੇ ਉਹ ਉਹਨਾਂ ਜ਼ਖਮੀ ਹੋਇਆਂ ਨੂੰ ਤੇ ਫਿਰ ਕੋਟਲਾ ਨਿਹੰਗ ਹਨ ਜਿਹੜੇ ਉਹ ਅਟਕੇ ਨੇ। 7 ਪੋਹ ਦਾ ਹੀ ਇਹ ਦਿਹਾੜਾ ਹੈ ਕਿ ਜਿੱਥੇ ਫਿਰ ਭਾਈ ਬਚਿੱਤਰ ਸਿੰਘ ਨੂੰ ਇਹ ਕੋਟਲਾ ਨਿਹੰਗ ਨੇ ਉਹ ਸਥਾਨ ਦੇ ਉੱਤੇ ਇਹ ਸਤਿਗੁਰੂ ਜਿੱਥੇ ਰਹੇ ਨੇ ਤੇ ਉੱਥੇ ਰੱਖਿਆ ਤੇ ਸਤਿਗੁਰੂ ਇਹ ਤੋਂ ਅੱਗੇ ਹਨ ਜਿਹੜੇ ਫਿਰ 7 ਪੋਹ ਨੂੰ ਇਹ ਚੱਲ ਪਏ। ਤੇ ਫਿਰ 7 ਪੋਹ ਨੂੰ ਫਿਰ ਸ਼ਾਮ ਦੇ ਸਮੇਂ ਇਹ ਪਿੰਡਾਂ ਦੀ ਹੁੰਦੇ ਹੋਏ ਲਖਮੀਪੁਰ ਤੇ ਬ੍ਰਾਹਮਣ ਮਾਜਰਾ, ਬੂਰ ਮਾਜਰੀ ਦੀ ਹੁੰਦੇ ਹੋਏ ਚਮਕੌਰ ਸਾਹਿਬ ਤੱਕ ਹਨ ਜਿਹੜੇ ਪਹੁੰਚੇ ਨੇ। ਇਹ 7 ਪੋਹ ਦਾ ਇੱਥੇ ਤੱਕ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।